ਦੂਜੀ ਨਿਸ਼ਾਨੀ ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਜੁਗੋ ਜੁਗ ਅਟੱਲ। ਕਲਯੁਗ ਦੇ ਵੇਦ, ਸਤਯੁਗ ਦੇ ਵੇਦ, ਸਾਧ ਸੰਗਤ ਜੀ ਸਾਮ ਵੇਦ, ਤ੍ਰੇਤਾ ਯੁਗ ਦੇ ਵੇਦ ਰਿਗ, ਦੁਆਪਰ ਯੁਗ ਦੇ ਵੇਦ ਯਜੁਰ, ਕਲਯੁਗ ਦੇ ਵੇਦ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ। ਸਾਧ ਸੰਗਤ ਜੀ, ਜਿਹੜਾ ਕਿ ਇੱਕ ਓੰਕਾਰ ਤੇ ਅਠਾਰਾਂ ਦਸ ਵੀਹ ਤੱਕ ਇਕਾਨਵੇਂ ਲੱਖ ਦੋ ਸੌ ਚੌਵੀ ਅੱਖਰ ਦਾ ਜਾਪ ਹੁੰਦਾ ਹੈ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੀ ਰਹਿਮਤ ਦਾ ਸਦਕਾ ਸਾਧ ਸੰਗਤ ਸੰਗਤਾਂ ਦੇ ਦਰਸ਼ਨ ਦਾ ਕਰਨ ਦਾ ਮੌਕਾ ਮਿਲੇ ਔਰ ਪਿਆਰਾ ਲੈ ਕੇ ਕੇ ਸ਼ਿਵਾ ਦੇ ਜਾਚ ਹੋਵੇ। ਦੂਜੀ ਨਿਸ਼ਾਨੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਹੋਣਾ, ਦਰਸ਼ਨ ਦੇਖ ਜੀ ਮੈਂ ਗੁਰ ਤੇਰਾ ਪੂਰਨ ਕਰਮ ਹੋਏ ਪ੍ਰਭ ਮੇਰਾ। ਤੀਜੀ ਨਿਸ਼ਾਨੀ ਗੁਰਸਿੱਖ ਸੰਤਾਂ ਇਕੱਤਰ ਹੋਣੀ ਆ। ਚੌਥੀ ਨਿਸ਼ਾਨੀ ਖਾਲਸਾ ਜੀ ਅਜੀਤ ਨਗਾਰਾ ਵੱਜਣਾ, ਜਿਸ ਅਜੀਤ ਨਗਾਰੇ ਦੀ ਆਵਾਜ਼ ਦੀ ਸਾਧ ਸੰਗਤ ਜੀ ਉਦਰ ਦੀ ਬਾਜੀ ਧਾਰ ਦੇ ਪਹਾੜੀ ਰਾਜਾ ਨੂੰ ਹੋ ਗਈ ਸੀ। ਪੰਜਵੀਂ ਨਿਸ਼ਾਨੀ ਸਾਧ ਸੰਗਤ ਜੀ, ਸੰਗਤ ਦੇ ਪੰਗਤ ਦੇ ਵਿੱਚ ਸਾਧ ਸੰਗਤ ਜੀ ਜੁੜ ਬੈਠਣਾ। ਇਹ ਪੰਜ ਨਿਸ਼ਾਨੀਆਂ ਗੁਰੂ ਘਰ ਦੀਆਂ ਹਨ। ਉਹ ਸਾਧ ਵਾਸਤੇ ਪੈਸ਼ਨੀਕਾਰ ਹੋਵੇ, ਉਹ ਸੱਚ ਨੇ ਸੁਖ ਜਹਾਨ ਤੇ ਹੁੰਦਿਆਂ ਵੀ ਦੁਖੀ ਫੇਰ ਵੀ ਸਭ ਸੰਸਾਰ ਹੋਵੇ। ਉਹ ਸੁਖੀ ਸੋਈ ਗੁਰਮੇਲ ਸਿੰਘ ਸਾਥੀਆ ਜੀ, ਉਹ ਜਿਸ ਦਾ ਆਪਣੇ ਗੁਰੂ ਦੇ ਨਾਲ ਪਿਆਰ ਹੋਵੇ। ਸੱਜਣ ਸੱਚ ਗੁਰਾਂ।
ਸਦਾ ਸਦਾ ਬਲਿਹਾਰੇ, ਸੱਚਨ ਸਤਿਗੁਰ ਦੇ ਸੇਵਕ ਨੇ ਲੱਖਾਂ ਮਲ ਪਰਵਾਰ ਤਾਰੇ, ਲੱਖਾਂ ਮਲ ਪਰਵਾਰ ਨੇ ਤਾਰੇ। ਵਿੱਚ ਸੰਗਤ ਪੰਗਤ ਦੇ ਬਣਿਆ ਰੇ ਪਿਆਰ ਵਧੇਰਾ, ਵਿੱਚ ਸੰਗ
ਪਿਆਰ ਬਥੇਰਾ।
ਵਿੱਚ ਸੰਗਤ ਪੰਗਤ ਦੇ ਬਣਿਆ ਰੇ ਪਿਆਰ ਵਧੇਰਾ, ਬਣਿਆ
ਏ ਪਿਆਰ ਬਥੇਰਾ।
ਫੋਟੋ ਭੈੜੀਆਂ ਭਾਈਆਂ ਦੀ ਕਰ ਜੇ ਕੂਚ ਆਪਣਾ ਡੇਰਾ,
ਜੇ ਕੂਚ ਆਪਣਾ ਡੇਰਾ।
ਗੁਰਬਾਣੀ ਚਾਨਣ ਕਲਯੁਗ ਦਾ, ਬੇੜੀ ਲਾਉਂਦੀ ਪਾਰ ਕਿਨਾਰੇ, ਬੇੜੀ
ਲਾਉਂਦੀ ਪਾਰ ਕਿਨਾਰੇ।
ਕਿਉਂਕਿ ਸਤਿਗੁਰ ਬਾਬੇ ਨੇ ਲੱਖਾਂ ਮਲ ਪਰਵਾਰ ਨੇ
ਜ਼ਰੂਰੀ ਬਹਿ ਕੇ ਪੰਗਤ ਵਿੱਚ ਜ਼ਰੂਰੀ।
ਉਹ ਦੇਵ।
ਵੀ ਸੰਤ ਸੰਤ ਵਿੱਚ ਸੰਤ ਦਾ ਫਰਕ ਹੁੰਦਾ। ਆਈ ਮੈਂ ਚਾਹੁੰਦਾ ਨੇ ਕਹਿ ਕੇ ਚੁੱਪ ਜਾ ਚੁੱਕੋ ਬਾਹਰ। ਸੰਤ ਸੰਤ ਵਿੱਚ ਸੰਤ ਦਾ ਫਰਕ ਹੁੰਦਾ ਹੈ। ਆਮ ਸਭੇ ਜੋ ਸੰਤ ਕਹਾਉਂਦੇ ਨੇ, ਇੱਕ ਸੰਤ ਜੋ ਐਸ਼ ਆਰਾਮ ਕਰਦੇ, ਖਾਣੇ ਮਨ ਨੂੰ ਕਾਂ ਭਾਵਦੇ ਖਾਂਦੇ ਨੇ, ਨਸ਼ੇ ਵਿੱਚ ਧੂੜ ਦੇ ਮਗਰ ਰਹਿੰਦੇ, ਗਾਂਜਾ ਸੁਲਫਾ ਤੇ ਚਿਲਮ ਸੰਜਾਮਦੇ ਨੇ, ਉਹ ਵੀ ਸੰਤ ਕਹਾਉਂਦੇ ਨੇ। ਭਿੰਨੀ ਨੈਣ ਤੇ ਚਮਕਦੇ ਚੰਨ ਤਾਰੇ, ਮੱਖਣ ਰੋਲ ਕੇ ਭਜਨ ਤੋਂ ਖਾਂਦੇ ਨੇ। ਸੰਤ ਨਿਰਮਲੇ ਨਿਰਮਲ ਹੀ ਪੜਨ ਬਾਣੀ, ਬਹੁਤ ਨਿਰਮਲੇ ਨਿਰਮਲ ਹੀ ਪਾਵਦੇ ਨੇ। ਉਹ ਸਾਕਰਾ ਆਖਦਾ ਟੋਟਲ ਨੇ ਬਾਈ ਬਾਰਾਂ ਗੁਣ ਪੂਰੇ ਹੀ ਗੁਰਾਂ ਦੇ ਗਾਉਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਜ਼ਰੂਰੀ ਬੇਨਤੀ ਹੈ, ਦੋ ਗੱਡੀਆਂ ਜੋ ਰਸਤੇ ਵਿੱਚ ਖੜੀਆਂ ਹਨ, ਡੀ ਐਲ।
ਮਨ ਮੰਨੇ। ਜਾਂ ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਕੁਸਮਲ ਭੰਨੇ। ਜਿਨ ਸਤਿਗੁਰ ਕਾ ਭਾਣਾ ਮੰਨਿਆ ਤਿਨ ਚੜੀ ਚਵਗਣ ਵੰਨੇ। ਉਪਦੇਸ਼ ਜੇ ਦਿੱਤਾ ਸਤਿਗੁਰੂ। ਸਤਸੰਗੀ ਜਨੋ ਵਡਭਾਗੇ ਹੋ ਜੋ ਆਪ ਸਭ ਸੰਗਤਾਂ ਨੂੰ ਲਗਾਤਾਰ ਕਈ ਦਿਨਾਂ ਤੋਂ ਪਰਬਤ ਮੇਰਾਣ ਸਤਿਗੁਰੂ ਧੰਨ ਮੇਰਾਣ ਸਤਿਗੁਰੂ ਧੰਨ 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 ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਸਾਹਿਬ ਜੀ ਕੇ ਪਰਮ ਸੇਵਕ ਬਾਬਾ ਸੱਚਨ ਸਾਜਿਓ ਕੀ ਬੱਤੀਵੀਂ ਸਾਲਾਨਾ ਯਾਦ ਨੂੰ ਮੁੱਖ ਰੱਖਦੇ ਹੋਏ ਹਾਜ਼ਰੀ ਭਰਨ ਦਾ, ਸੰਗਤ ਕਰਨ ਦਾ ਸੁਭਾਗ ਸਮਾਂ ਮਿਲ ਰਿਹਾ ਹੈ। ਸੋ ਬੇਨਤੀ ਹੈ, ਜਿਹੜੀਆਂ ਸੰਗਤਾਂ ਗੁਰੂ ਦਰਬਾਰ ਵਿੱਚ ਨਹੀਂ ਪਹੁੰਚੀਆਂ, ਗੁਰੂ ਦਰਬਾਰ ਦੀ ਹਾਜ਼ਰੀ ਭਰਨ ਦੀ ਕਿਰਪਾਲਤਾ ਕਰੋ। ਮੈਂ ਬੇਨਤੀ ਕਰਾਂ, ਜਿਹੜੀਆਂ ਮੇਰੀਆਂ ਮਾਤਾਵਾਂ ਪਿੱਛੇ ਗੱਲਾਂ ਕਰਦੀਆਂ ਪਈਆਂ ਨੇ ਭਾਈ, ਬੇਨਤੀ ਹੈ ਗੱਲਾਂ ਤੋਂ ਸੰਕੋਚ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ ਕਿ ਇੱਕ ਚੰਗੇ ਵਿਦਿਆਰਥੀ ਉਹ ਹੈ ਜਿਹੜਾ ਆਪਣੇ ਅਧਿਆਪਕ ਦੇ ਸਾਹਮਣੇ ਬੈਠੇ। ਇੱਕ ਚੰਗੇ ਵਿਦਿਆਰਥੀ ਦੇ ਇਹ ਗੁਣ ਹੁੰਦੇ ਨੇ ਕਿ ਜਦੋਂ ਟੀਚਰ ਬੋਲ ਰਿਹਾ ਹੋਵੇ ਕਲਾਸ ਦੇ ਵਿੱਚ, ਉਦੋਂ ਫਿਰ ਜਿਹੜੇ ਵਿਦਿਆਰਥੀ ਨੇ ਉਹ ਸਾਇਲੈਂਟ ਹੋ ਜਾਂਦੇ ਨੇ, ਕਿਸੇ ਪ੍ਰਕਾਰ ਦੀ ਆਵਾਜ਼ ਨਹੀਂ ਕਰਦੇ। ਸੋ ਅਸੀਂ ਸਾਡਾ ਸਿਰਮੌਰ ਅਧਿਆਪਕ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਕੀ ਪਾਵਨ ਹਜ਼ੂਰੀ ਅੰਦਰ ਆਪਾਂ ਬੈਠੇ ਹਾਂ। ਇੱਕ ਸਾਲ ਬਾਅਦ ਸਾਨੂੰ ਇਹ ਸਮਾਂ ਮਿਲਣਾ ਹੈ। ਵੱਡੇ ਭਾਗ ਨੇ ਬਹੁਤ ਵਧੀਆ ਪ੍ਰਬੰਧ ਪ੍ਰਬੰਧਕਾਂ ਨੇ ਕੀਤਾ ਹੋਇਆ ਹੈ। ਕਈ ਦਿਨਾਂ ਤੋਂ ਸੇਵਾ ਕਰ ਰਹੇ ਉਹਨਾਂ ਦੀ।
ਉਹ ਲਿੰਕ ਹੋਰ ਬਣਾ ਕੇ ਭੇਜ, ਲਿੰਕ ਹੋਰ ਚ ਦਾ ਬਣਾ,
ਸੋ ਆਓ,
ਇੱਕ ਹਜ਼ਾਰ ਅੱਸੀ ਵਾਲਾ ਬਣਾ ਕੇ, ਇੱਕ ਹਜ਼ਾਰ ਅੱਸੀ ਦਾ ਬਣਾ ਨਾ ਸੱਤ ਸੌ, ਉਹ ਤਾਂ ਮੈਂ ਉਹ ਮਿਕਸਰ ਤੋਂ
ਕਿਉਂਕਿ ਕਈ ਵਾਰ ਕੀ ਹੁੰਦਾ ਹੈ,
ਇੱਕ ਹਜ਼ਾਰ ਅੱਸੀ ਵਾਲਾ ਬਣਾ ਕੇ ਭੇਜ ਮਾੜਾ ਲਿੰਕ, ਜਾਂ ਮੈਨੂੰ ਲਿੰਕ ਭੇਜ।
ਇੱਕ ਵਿਦਿਆਰਥੀ ਸਕੂਲ ਦੇ ਅੰਦਰ ਜਾਂਦਾ ਹੈ, ਪਰੰਤੂ ਉਹ ਸਕੂਲ ਦੇ ਬਾਹਰ ਬਾਹਰ ਰਹਿੰਦਾ ਹੈ, ਕਲਾਸ ਵਿੱਚ ਨਹੀਂ ਆਉਂਦਾ, ਸੇਵਾ ਵੀ ਬੜੀ ਕਰਦਾ ਹੈ,
ਹੋਰ।
ਹੈਲੋ, ਹਾਂ ਹਾਂ,
ਉਹ ਵਿਦਿਆਰਥੀ ਪਾਣੀ ਵੀ ਲਿਆ ਕੇ ਦਿੰਦਾ ਟੀਚਰ ਨੂੰ, ਉਹ ਥੱਪੜ ਵੀ ਝਾੜਦਾ ਹੈ,
ਠੀਕ ਹੈ। ਉਹ ਕੀ ਕਹਾਂ ਨੂੰ
ਬਹੁਤ ਸੇਵਾ ਕਰਦਾ ਹੈ। ਤੇ ਜਦੋਂ ਫਾਈਨਲ ਐਗਜ਼ਾਮ ਹੋਵੇ, ਜਦੋਂ ਉਹਨੂੰ ਪੇਪਰ ਪਾਇਆ ਜਾਂਦਾ ਹੈ ਤਾਂ ਉਹਨੂੰ ਪੇਪਰ ਦੇ
ਬਹੁਤ ਫੀਲਿੰਗ ਨਹੀਂ ਆ ਰਹੀ ਨਾ ਦੇਖੋ ਮੈਂ ਮੋਬਾਈਲ
ਤੁਹਾਡੇ ਫੋਨ ਤੋਂ ਫੋਨ ਕੀਤਾ ਸੀ,
ਵਿੱਚ ਉਹਦੇ ਤੋਂ ਕੁਝ ਨਾ ਨਾ ਆਏ,
ਤੁਹਾਡੇ ਫੋਨ ਤੋਂ ਫੋਨ ਕੀਤਾ ਸੀ ਮੁੰਡੇ ਨੂੰ।
ਤੇ ਟੀਚਰ ਕਹਿੰਦਾ ਕਿ ਤੂੰ ਸੇਵਾ ਵੀ ਬੜੀ ਕੀਤੀ, ਤੂੰ ਥੱਪੜ ਵੀ ਬੜੇ ਝਾੜੇ, ਸਾਨੂੰ ਪਾਣੀ ਵੀ ਲਿਆ ਕੇ ਦਿੱਤਾ, ਪਰੰਤੂ ਜਿਹੜਾ ਅਸੀਂ ਕੰਮ ਤੈਨੂੰ ਹੋਮਵਰਕ ਦਿੰਦੇ ਰਹੇ ਤੂੰ ਕੀਤਾ ਨਹੀਂ, ਜੋ ਕਲਾਸ ਦੇ ਵਿੱਚ ਤੈਨੂੰ ਸਿਖਾਇਆ ਗਿਆ ਉਹ ਸਿੱਖਿਆ ਨਹੀਂ।
ਕਿਹੜੇ ਫੋਨ ਤੋਂ ਫੋਨ ਕੀਤਾ ਸੀ? ਉਹ ਦਿਓ ਨੰਬਰ ਲਾਇਆ।
ਸੋ ਇਸ ਕਰਕੇ ਆਪਾਂ ਇਸ ਦਰ ਤੋਂ ਇੱਕ ਝੋਲੀ ਭਰ ਕੇ ਜਾਣਾ ਹੈ। ਸਤਿਗੁਰੂ ਕਿਰਪਾ ਕਰੋ, ਕਿਉਂਕਿ ਸੇਵਾ ਤੇ ਸਿਮਰਨ ਦੋ ਥੰਮ ਨੇ।
ਲਿੰਕ ਦੀ ਪ੍ਰੋਬਲਮ ਆਈ।
ਉਹ ਨੰਬਰ ਲਾਏ, ਉਹਨੂੰ ਬੁਲਾਣਾ ਹੀ ਉਰੇ
ਸੇਵਾ ਬਿਨਾ ਸਿਮਰਨ ਨਹੀਂ, ਸਿਮਰਨ ਬਿਨਾ ਸੇਵਾ
ਹੈਂ,
ਉਹ ਮੁੰਡੇ ਨੂੰ ਉੱਧਰ
ਨਹੀਂ।
ਪਾਸਵਰਡ ਮੇਲ ਹੈ
ਸੋ ਆਓ ਲਵਾਈਏ ਹਾਜ਼ਰੀ, ਜਿਹੜੀਆਂ ਸੰਗਤਾਂ ਪਿੱਛੇ ਬੈਠੀਆਂ ਹੋਈਆਂ ਹਨ, ਸੋ ਅੱਗੇ ਆ ਕੇ ਸਤਿਗੁਰੂ ਪਾਤਸ਼ਾਹ ਸਾਹਿਬ ਜੀ ਦੇ ਸਨਮੁਖ ਬੈਠਣ ਦੀ ਕਿਰਪਾਲਤਾ ਕਰੋ।
ਉਹਨੂੰ ਫੋਨ ਕੀਤਾ ਸੀ ਤੁਹਾਡੇ ਫੋਨ ਤੋਂ ਮੈਂ ਫੋਟੋਗ੍ਰਾਫਰ ਨੂੰ, ਉਹਨੂੰ ਨੰਬਰ ਲਾ ਕੇ ਦਿੰਦਾ, ਉਹ ਬੁਲਾਣਾ।
ਕੋਈ ਵੀ ਰਸਨਾ ਵਾਂਝੀ ਨਾ ਰਹੇ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਡਾਇਰੈਕਟ ਲਾ ਰੱਖੀ ਹੁਣ
ਕੱਲ੍ਹ ਮੈਂ ਬੇਨਤੀ ਕੀਤੀ ਕਿ ਸਤਿਗੁਰੂ ਧੰਨ ਸ਼੍ਰੀ ਗੁਰੂ ਅਮਰਦਾਸ ਪਾਤਸ਼ਾਹ ਸਾਹਿਬ ਜੀ ਨੇ ਕਿਵੇਂ ਭਾਈ ਬੇਣੀ ਗੁਰੂ ਕਾ ਅਹੰਕਾਰ ਕੱਢਿਆ।
ਸਾਈਡ ਤੇ ਜਾ।
ਹਉਮੈ ਦੀਰਘ ਰੋਗ ਹੈ, ਬਹੁਤ ਵੱਡਾ ਅਹੰਕਾਰ ਹੈ,
ਹੈਲੋ, ਹਾਂਜੀ।
ਇਹਦਾ ਇਲਾਜ ਤੇਰੇ ਦਰ ਤੇ ਇਹ ਚਰਨ ਚੱਲ ਕੇ ਆਏ ਨੇ, ਮਿਹਰਮਤ ਕਰੋ ਸਤਿਗੁਰੂ। ਜਿਵੇਂ ਦੁਖੀਆਂ ਦੇ ਦੁੱਖ ਰੋਗ ਕਰਦੇ ਦੂਰ ਕਰਦੇ ਹੋ ਸਤਿਗੁਰੂ, ਨਿਧੰਨਿਆਂ ਨੂੰ ਧਨ ਦੇ ਕੇ ਨਿਵਾਜਦੇ ਹੋ, ਨਿਪੁੱਤਿਆਂ ਨੂੰ ਪੁੱਤਾਂ ਦੀਆਂ ਦਾਤਾਂ ਦਿੰਦੇ ਹੋ ਸਤਿਗੁਰੂ, ਕਿਰਪਾ ਕਰੋ ਹੰਕਾਰ ਤਿਆਗ ਕੇ ਤੇ ਤੇਰੇ ਦਰ ਦੀ ਸੇਵਾ ਕਰਨ ਦਾ ਸਤਿਗੁਰੂ ਸਾਨੂੰ ਜਾਚ ਸਿਖਲਾ ਦੇ, ਤੇਰੇ ਦਰ ਤੇ ਸਾਨੂੰ ਸੇਵਾ ਕਰਨੀ ਆ ਜਾਏ। ਫਿਰ ਭਾਈ ਬੇਣੀ ਜੀ ਨੂੰ ਇੱਕ ਮੰਜੀ ਦਿੱਤੀ ਗਈ, ਜਿੱਥੇ ਮੰਜੀਆਂ ਦਿੱਤੀਆਂ ਗਈਆਂ ਉੱਥੇ ਪੀੜ੍ਹੇ ਵੀ ਦਿੱਤੇ ਮੇਰੇ ਸਤਿਗੁਰੂ ਧੰਨ ਸ਼੍ਰੀ ਗੁਰੂ ਅਮਰਦਾਸ ਪਾਤਸ਼ਾਹ ਸਾਹਿਬ ਜੀ ਨੇ। ਤੇ ਸੇਵਾ ਕਰਨੀ ਕਿਵੇਂ ਹੈ ਇਹਦੇ ਦਰ ਦੀ, ਗੁਰੂ ਨਾਨਕ ਦੇ ਘਰ ਦੀ ਸੇਵਾ ਕਿਸ ਤਰ੍ਹਾਂ ਕਰਨੀ ਆਪਾਂ?
ਇੱਕ ਬਚਨ ਆਪਾਂ ਪੜ੍ਹਦੇ ਹਾਂ, ਸੇਵ ਕੀਤੀ ਸੰਤੋਖਈ, ਜਿਨੀ ਸੱਚੋ ਸੱਚ ਕਮਾਇਆ, ਉਹਨੀ ਮੰਦੈ ਪੈਰ ਨਾ ਰਖਿਓ, ਕਰ ਸੁਕਿਰਤ ਧਰਮ ਕਮਾਇਆ। ਉਹਨੀ ਦੁਨੀਆ ਤੋੜੇ ਬੰਧਨਾ, ਅੰਨ ਪਾਣੀ ਥੋੜਾ ਖਾਇਆ, ਤੂੰ ਬਖਸ਼ਿਸ਼ੀ ਅਗਲਾ, ਨਿਤ ਦੇਵੈ ਚੜ੍ਹੈ ਸਵਾਇਆ, ਵਡਿਆਈ ਵੱਡਾ ਪਾਇਆ। ਵਡਿਆਈ ਵੱਡਾ ਪਾਉਣ ਤੱਕ ਦੀ ਆਪਾਂ ਜਾਣਾ ਹੈ। ਇਹਦੇ ਦਰ ਤੇ ਸਾਨੂੰ ਆ ਕੇ ਵਡਿਆਈ ਮਿਲ ਜਾਏ। ਸੇਵ ਕੀਤੀ ਸੰਤੋਖੀ, ਈੜੀ ਦੇ ਨਾਲ ਬਿੰਦੀ ਹੈ ਸੰਤੋਖੀ, ਜਿਨੀ ਸੱਚੋ ਸੱਚ ਕਮਾਇਆ ਉਹਦੇ ਦਰ ਦੀ, ਸਤਿਗੁਰੂ ਤੇਰੇ ਦਰ ਦੀ ਸੇਵਾ ਕੀਤੀ। ਸੇਵਾ ਕਰਨ ਦੇ ਨਾਲ ਅੰਦਰ ਸੰਤੋਖ ਆਇਆ, ਅੰਦਰ ਧੀਰਜਤਾ ਆਈ, ਅੰਦਰ ਨੂੰ ਟਿਕਾ ਮਿਲਿਆ ਸਤਿਗੁਰੂ। ਤੇ ਸਤਿਗੁਰੂ ਇਹ ਮਿਲਿਆ ਕਿਵੇਂ? ਜਿਨੀ ਸੱਚੋ ਸੱਚ ਕਮਾਇਆ। ਜਿੱਥੇ ਪਾਤਸ਼ਾਹ ਨੇ ਕਿਹਾ ਆਖਿਆ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਉਸ ਮਾਰਗ ਤੇ ਚੱਲੇ, ਉਹ ਗੁਰੂ ਨਾਨਕ ਦੇ ਘਰ ਵਿੱਚ ਆ ਕੇ ਸੇਵਾ ਕੀਤੀ ਤੇ ਸੇਵਾ ਕਰਨ ਦੇ ਨਾਲ ਮੇਰੇ ਪਾਤਸ਼ਾਹ ਨੇ ਮਿਹਰਾਮਤ ਕੀ ਕੀਤੀ, ਸਤਿਗੁਰੂ ਨੇ ਫਿਰ ਬਖਸ਼ਿਸ਼ਾਂ ਦਿੱਤੀਆਂ। ਜਿਹਨੇ ਸੱਚੋ ਸੱਚ ਕਮਾਇਆ, ਸੱਚ ਨੂੰ ਕਮਾਉਣ ਦੀ ਜਾਂਚ ਆ ਗਈ, ਸੱਚ ਨੂੰ ਕਮਾਉਣ ਦੀ ਜਾਂਚ ਆ ਗਈ, ਪਤਾ ਲੱਗ ਗਿਆ। ਜਿਵੇਂ ਬਾਬਾ ਸੱਚਨ ਸੱਚ ਕਹਿੰਦੇ ਨੇ, ਸੱਚ ਹੈ ਸੱਚਨ ਸੱਚ, ਸੱਚਨ ਸੱਚ, ਤੇ ਫਿਰ ਸੱਚ ਦਾ ਰੂਪ ਹੋ ਗਏ। ਉਹਨੇ ਦੁਨੀਆ ਤੋੜੇ ਬੰਧਨਾ, ਦੁਨੀਆ ਦੇ ਬੰਧਨ ਤੋੜ ਦਿੱਤੇ। ਆਪ ਇਤਿਹਾਸ ਤੋਂ ਜਾਣੂ ਬੈਠੇ ਹੋ, ਕਿਸ ਤਰ੍ਹਾਂ ਤੋੜੇ ਜੀ ਦੁਨੀਆ ਦੇ ਬੰਧਨ। ਜੇ ਕਿਸੇ ਨੇ ਆਖਿਆ ਕੁੜਮਾਂ ਦੇ ਘਰ ਦੋ ਟੁੱਕ ਵਾਸਤੇ ਬੈਠਾ ਹੈ, ਤੇ ਮੇਰੇ ਗੁਰੂ ਅਮਰਦਾਸ ਪਾਤਸ਼ਾਹ ਸਾਹਿਬ ਜੀ ਨੇ ਕਹਿ ਦਿੱਤਾ, ਮੈਂ ਗੁਰੂ ਤੋਂ ਵਡਿਆਈ ਵੱਡਾ ਪਾਇਆ, ਸਿਫਤ ਸਲਾਹ ਦਾ ਕੱਪੜਾ ਲੈਣ ਵਾਸਤੇ ਆਇਆ ਹਾਂ, ਮੈਂ ਗੁਰੂ ਦੀ ਭਾਲ ਵਿੱਚ ਆਇਆ, ਮੈਂ ਇਸ ਦਰ ਤੋਂ ਕੁਝ ਲੈ ਕੇ ਜਾਣਾ ਹੈ। ਦੁਨੀਆ ਦੇ ਲੋਕੋ ਜੋ ਕੁਝ ਮਰਜ਼ੀ ਕਹੋ ਮੈਨੂੰ, ਪਰ ਮੈਂ ਗੁਰੂ ਅੰਗਦ ਪਾਤਸ਼ਾਹ ਸਾਹਿਬ ਜੀ ਦਾ ਦਰ ਨਹੀਂ ਛੱਡਣਾ। ਉਹਨੇ ਦੁਨੀਆ ਤੋੜੇ ਬੰਧਨਾ, ਅੰਨ ਪਾਣੀ ਥੋੜਾ ਖਾਇਆ, ਗੁਰਮੁਖ ਹਿਰਦੈ ਗਰੀਬੀ ਆਵੈ, ਥੋੜਾ ਸੋਵੈ ਥੋੜਾ ਹੀ ਖਾਵੈ। ਇਹ ਗੁਰਮੁਖ ਦੇ ਲੱਛਣ ਨੇ। ਤੇ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਨਾ ਤੀਜੀ ਵਾਰ ਦੀ ਅਠਾਰ੍ਹਵੀਂ ਪੌੜੀ ਦੇ ਵਿੱਚ ਬੜਾ ਸੁੰਦਰ ਵਿਖਿਆਨ ਕੀਤਾ ਕਿ ਮੁਰੀਦ ਕਿਵੇਂ ਹੋਣਾ ਚਾਹੀਦਾ ਹੈ। ਜੇ ਇਸ ਦਰ ਦੀ ਸੇਵਾ ਕਰਨੀ ਹੈ ਤੇ ਕਿਵੇਂ ਕਰਨੀ ਹੈ। ਆਪਾਂ ਇੱਕ ਬਚਨ ਪੜ੍ਹਦੇ ਹਾਂ, ਨਿਵੈ ਸੋ ਗੌਰਾ ਹੋਏ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਤੇ ਮਸਕੀਨ ਜੀ ਇੱਕ ਉਦਾਹਰਣ ਦਿੰਦੇ ਨੇ, ਉਹ ਕਹਿਣ ਲੱਗੇ।